ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆ ਫੇਰ ਤੋਂ ਇੱਕ ਵਾਰ। ਅੱਜ ਮੈਂ ਪਿੰਡ ਦੁੱਲੇ ਵਾਲਾ ਖੜਾ ਸੀ, ਨਾਲ ਹੀ ਲੱਗਦਾ ਪਿੰਡ ਆ ਮੇਰਾ ਜੰਗੀਆਣੇ ਦਾ, ਵੀਰ ਕੁਲਵੀਰ ਦੇ ਘਰ, ਜ਼ਿਲ੍ਹਾ ਬਠਿੰਡਾ ਦਾ ਪਿੰਡ ਆ ਇਹ। ਤੇ ਅਕਸਰ ਹੀ ਮੇਰੇ ਕੋਲੇ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ, ਜਾਂ ਮੈਂ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਵੀ ਜਿਹੜੇ ਪਸ਼ੂਆਂ ਦੀ ਹੀਟ ਨਹੀਂ ਆਉਂਦੀ ਉਹ ਕੀ ਕਾਰਨ ਆ, ਕਿਉਂ ਨਹੀਂ ਹੀਟ ਆਉਂਦੀ। ਬਹੁਤ ਸਾਰੀਆਂ ਦਵਾਈਆਂ ਦੇ ਦਿੰਦੇ ਆ, ਕਈ ਵਾਰੀ ਪਾਊਡਰ ਵੀ, ਮਿਨਰਲ ਮਿਕਸਚਰ ਬਹੁਤ ਸਾਰੇ ਪਾ ਦਿੰਦੇ ਨੇ ਤੇ ਫਾਰਮਰ ਫੀਡ ਵੀ ਆਪਦੀ ਬਣਾ ਕੇ ਪਾਉਂਦੇ ਨੇ, ਪੂਰਾ ਜ਼ੋਰ ਲਾਉਂਦੇ ਨੇ, ਫਿਰ ਵੀ ਹੀਟ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ, ਕੀ ਕਾਰਨ ਆ, ਆਪਾਂ ਸਾਰੀਆਂ ਗੱਲਾਂ ਕਰਾਂਗੇ। ਪਹਿਲਾਂ ਆਪਾਂ ਇਸ ਝੋਟੀ ਦੀ ਅੱਜ AI ਕਰੀ ਹੈ ਤੇ ਇਹਦੀ ਕਿੰਨੀ ਉਮਰ ਹੋ ਗਈ ਤੇ ਕਿਵੇਂ ਇਹਦੀ ਆਪਾਂ ਹੀਟ ਕਢਾਈ ਆ। ਇਹਦੀ ਵੀ ਹੀਟ ਨਹੀਂ ਆਉਂਦੀ ਸੀ। ਕੋਈ ਗੱਲ ਨਹੀਂ, ਖੜੀ ਰਹਿਣ ਦੇ ਕੁਲਵੀਰ। ਤੇ ਆਪਾਂ ਦੋ ਗੱਲਾਂ ਕਰਦੇ ਹਾਂ ਕੁਲਵੀਰ ਨਾਲ ਤੇ ਸਾਰੀਆਂ ਗੱਲਾਂ ਪੁੱਛ ਕੇ ਆਪਾਂ ਫਿਰ ਇਹਦੇ ਕਾਰਨ ਬਾਰੇ ਦੱਸਦੇ ਹਾਂ। ਪੂਰੀ ਵੀਡੀਓ ਐਂਡ ਤੱਕ ਦੇਖਣਾ, ਇਹ ਚ ਬਹੁਤ ਵਧੀਆ ਗੱਲ ਸਿੱਖਣ ਨੂੰ ਮਿਲਣੀ ਹੈ ਇੱਕ। ਹਾਂ ਕੁਲਵੀਰ, ਸਵਾਗਤ ਆ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।
ਤੇ ਆਪਣਾ ਦੱਸੀ ਵੀ ਝੋਟੀ ਦੀ ਉਮਰ ਕਿੰਨੀ ਹੈ ਇਹਦੀ?
ਝੋਟੀ ਆਹ 25 ਤਰੀਕ ਨੂੰ 3 ਸਾਲ ਦੀ ਹੋ ਜੂ ਜੀ।
ਹਾਂ, ਇਹ ਪਿਓਰ ਮੁਰ੍ਹਾ ਨਸਲ ਦੀ ਆ, ਇਹ ਫਤਿਹਬੁੱਲ ਦੀ ਆ, ਹਨਾ?
ਹਾਂ, ਫਤਿਹਬੁੱਲ ਦੀ, ਡੇਰਾ ਸੱਚਾ ਸੌਦਾ ਸਲਾਰਪੁਰ ਵਾਲੇ ਸਾਹਨ ਦੀ ਝੋਟੀ ਹੈ ਜੀ।
ਹਾਂ, ਜਿਹੜਾ ਆਪਣਾ ਹਾਂ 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 ਹਾਂ, ਇਹ ਜਿਹੜਾ ਸਾਹਣ ਸੀ ਇਹ ਵੀ ਆਪਣਾ PDFA champion ਸੀਗਾ 2018 ਵਿੱਚ, ਤੀਸਰਾ ਨੰਬਰ ਸੀ ਇਹਦਾ।
ਹਾਂਜੀ।
ਤੇ ਇਹ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਜੀ ਆਹ ਇਸ ਤਰੀਕ ਨੂੰ 25 ਤਰੀਕ ਨੂੰ ਯਾਨੀ ਕਿ 3 ਸਾਲ ਦੀ ਹੋ ਜੂ, ਕੁਛ ਦਿਨ ਹੀ ਘੱਟ ਹੀ ਆ।
3 ਸਾਲ ਦੀ ਹੋ ਗਈ।
ਹਾਂਜੀ, ਅੱਜ ਹੋ ਗਈ 18 ਤਰੀਕ, ਹਫ਼ਤਾ ਘੱਟ ਆ।
ਹਾਂ, ਇਹਦੇ ਤੁਸੀਂ ਮੇਰੇ ਨਾਲ ਸੰਪਰਕ ਕਰਿਆ ਸੀ ਵੀ ਇਹ ਹੀਟ ਨਹੀਂ ਆ ਰਹੀ।
ਹਾਂਜੀ।
ਉਸ ਤੋਂ ਪਹਿਲਾਂ ਤੁਸੀਂ ਕੀ ਕੁਝ ਦੇ ਚੁੱਕੇ ਸੀ ਪਹਿਲਾਂ?
ਉਸ ਤੋਂ ਪਹਿਲਾਂ ਜੀ ਅਸੀਂ ਇਹਨੂੰ ਪਾਊਡਰ ਬਥੇਰੇ ਪਾਏ, ਹੋਰ ਘਰ ਦੀ ਖੁਰਾਕ ਵੀ ਪਾਈ, ਹੋਰ ਮੈਡੀਕਲ ਤੋਂ ਵੀ ਲੈ ਕੇ ਚੀਜ਼ਾਂ ਚਾਰੀਆਂ, ਕੋਈ ਰਿਜ਼ਲਟ ਨਹੀਂ ਜੀ ਵਧੀਆ ਆਇਆ।
ਪਾਊਡਰ। ਹਾਂ ਹਾਂ ਹਾਂ, ਠੀਕ ਹੈ। ਤੇ ਫਿਰ ਕਿਵੇਂ ਹੱਲ ਹੋਇਆ? ਮੈਂ ਤੁਹਾਨੂੰ ਕੀ ਕਿਹਾ ਸੀ ਇਹਦੇ ਬਾਰੇ ਵੀ ਇਹਨੂੰ?
ਉਸ ਤੋਂ ਬਾਅਦ ਜੀ ਤੁਸੀਂ ਸਾਨੂੰ ਰਾਏ ਦਿੱਤੀ ਸੀ ਮੈਪਲੀ ਫੀਡ ਪਾਓ ਹੀਫਰ, ਠੀਕ ਆ।
ਹਾਂ ਹਾਂ,
ਉਸ ਤੋਂ ਬਾਅਦ ਅਸੀਂ ਆਹ ਪਿਆ ਜੀ ਇੱਕ ਗੱਟਾ ਇਹਨੂੰ ਚਾਰਿਆ, ਇਹਦੀ ਬਹੁਤ ਸੋਹਣੀ ਝੋਟੀ ਤੇ ਸ਼ਾਈਨਿੰਗ ਆਈ, ਆਹ ਦੇਖੋ ਕਿੰਨੀ ਵਧੀਆ ਚਮਕ ਆ।
ਹੂੰ, ਹਾਂ ਹਾਂ, ਦੂਸਰੀ ਸਾਈਡ ਦਿਖਾ ਦਿਓ।
ਤੇ ਹਾਂਜੀ, ਤੇ ਆਹ ਵਾ ਮੈਪਲੀ ਦਾ ਪਾਇਆ ਜੀ ਬਾਈ ਜੀ ਗੁਰਪ੍ਰੀਤ ਡਾਕਟਰ ਜੰਗੀਆਣੇ ਦਾ ਉੱਥੇ ਸਟੋਰ ਆ ਜੰਗੀਆਣੇ, ਉਹ ਲਿਆ ਕੇ ਇੱਕ ਗੱਟੇ ਨੇ ਯਾਨੀ ਕਿ ਅੱਜ ਤੋਂ 21 ਦਿਨ ਪਹਿਲਾਂ ਵੀ ਹੀਟ ਆਈ, ਉਹ ਹੀਟ ਅਸੀਂ ਮਿਸਿੰਗ ਕੀਤੀ ਵੀ ਚੱਲ ਦੂਜੀ ਹੀਟ ਤੇ ਇਹਨੂੰ ਆਪਾਂ AI ਕਰਾਵਾਂਗੇ, ਅੱਜ ਕਰਵਾਈ ਹੈ ਜੀ।
ਹਾਂਜੀ, ਹੂੰ ਹੂੰ, ਹਾਂਜੀ, ਇਹ ਕਰਵਾਵਾਂਗੇ। ਠੀਕ ਹੈ। ਤੇ ਤੁਹਾਨੂੰ ਕੀ ਫਰਕ ਲੱਗਿਆ ਝੋਟੀ ਦਾ ਪਹਿਲਾਂ ਨਾਲੋਂ?
ਉਸ ਝੋਟੀ ਨੇ ਜੀ ਗਰੋਥ ਵੀ ਵਧੀਆ ਕਰੀ, ਰਾਜੀ ਵੀ ਵਧੀਆ ਹੋਈ, ਵਜਨ ਵੀ ਬਣਿਆ ਝੋਟੀ ਦਾ, ਝੋਟੀ ਦਾ ਰੰਗ ਤੇ ਚਮਕ ਵੀ ਬਣੀ ਜੀ, ਬਹੁਤ ਵਧੀਆ ਬਣੀ ਜੀ।
ਹੂੰ, ਹਾਂ ਹਾਂ, ਸਾਈਨਿੰਗ ਅੱਗੇ ਨਾਲੋਂ ਵਧੀਆ ਬਣੀ,
ਇਹ ਚਮਕ ਆ ਗਈ ਪੂਰੀ ਕਾਲੀ ਕਾਲੀ ਹੋ ਗਈ ਜੀ।
ਪਹਿਲਾਂ ਖੁਸ਼ਕ ਰਹਿੰਦੀ ਸੀ।
ਹਾਂਜੀ,
ਹਾਂ ਹਾਂ, ਇਹ ਨਾ ਦੇਖਣ ਨੂੰ ਦੂਰੋਂ ਲੱਗ ਰਿਹਾ ਬੱਲ ਜਿਹਾ, ਪਰ ਇਹ ਨਹੀਂ, ਇੱਥੋਂ ਵਾਲ ਝੜੇ ਹੋਏ ਨੇ ਪਲਕ।
ਇਹਦਾ ਵੈਸੇ ਆ ਸਿਰ ਜਾ ਘਸਾਉਂਦੀ ਰਹਿੰਦੀ ਹੈ ਇਹਦੇ ਨਾਲ।
ਹਾਂ ਠੀਕ, ਪਿਓਰ ਮੁਰ੍ਹਾ ਦੀ ਬਰੀਡ ਦੀ ਝੋਟੀ ਸੀ ਇਹਨਾਂ ਕੋਲੇ। ਦੇਖੋ ਉਮਰ ਲੰਘਦੀ ਜਾਂਦੀ ਸੀ, ਨਹੀਂ ਇਹਨੇ ਹੁਣ ਨੂੰ ਇੱਕ ਸੂਆ ਦੇ ਜਾਣਾ ਸੀ।
ਹਾਂਜੀ,
ਇੱਥੇ ਹੁਣ ਕੀ ਹੈ, ਇਹ ਕਹਿੰਦੇ ਵੀ ਖੁਰਾਕ ਵੀ ਅਸੀਂ ਬਹੁਤ ਚੰਗੀ ਪਾਈ ਆ, ਪਰ ਪ੍ਰੋਬਲਮ ਕਿੱਥੇ ਹੁੰਦੀ ਹੈ, ਪਾਊਡਰ ਵੀ ਬਹੁਤ ਪਾਏ ਨੇ। ਕਈ ਵਾਰੀ ਆਮ ਹੀ ਦੇਖਦੇ ਹਾਂ ਅਸੀਂ ਪਿੰਡਾਂ 'ਚ ਫਾਰਮਰ ਵੀਰ ਆਪਣੇ ਕਣਕ ਦਾ ਦਾਣਾ ਜ਼ਿਆਦਾ ਪਾਉਂਦੇ ਨੇ। ਜਦੋਂ ਜ਼ਿਆਦਾ ਅਨਾਜ ਪਾਈ ਜਾਂਦੇ ਆਪਾਂ, ਇਹਨਾਂ ਦਾ ਫੈਟੀ ਲਿਵਰ ਹੋ ਜਾਂਦਾ। ਫਿਰ ਆਪਾਂ ਜਿੰਨੇ ਵੀ ਕੋਈ ਮਿਨਰਲ ਵਿਟਾਮਿਨ ਦੇਵਾਂਗੇ, ਜਦੋਂ ਫੈਟੀ ਲਿਵਰ ਹੋ ਗਿਆ ਉਹ ਬਾਈਪਾਸ ਹੋ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਪਾਊਡਰ, ਕਿੰਨੇ ਮਰਜ਼ੀ ਪਾਊਡਰ ਪਾ ਲਓ, ਉਹਦਾ ਹੱਲ ਨਹੀਂ ਹੋਣਾ। ਉਹਨੂੰ ਇਕੱਲੇ ਪਾਊਡਰ ਪਾ ਕੇ ਨਹੀਂ ਸਰਨਾ, ਉਹਨੂੰ ਪ੍ਰੋਪਰ ਜੋ ਇਸ ਦੀ ਰਿਕੁਆਇਰਮੈਂਟ ਆ, ਜੋ ਇਸ ਦੀ ਲੋੜ ਆ, ਉਹ ਖੁਰਾਕ ਪਾਉਣੀ ਪੈਣੀ ਆ। ਜਿੰਨੀ ਉਹਨੂੰ ਪ੍ਰੋਟੀਨ ਦੀ ਲੋੜ ਆ ਉਨੀ ਪ੍ਰੋਟੀਨ ਮਿਲੇ, ਜਿੰਨੀ ਐਨਰਜੀ ਦੀ ਲੋੜ ਆ, ਸਟਾਰਚ ਦੀ ਲੋੜ ਆ, ਉਨਾ ਸਟਾਰਚ ਮਿਲੇ, ਔਰ ਜਿੰਨਾ ਫਾਈਬਰ ਕੰਟੈਂਟ ਲੋੜ ਆ ਉਨਾ ਹੀ ਫਾਈਬਰ ਮਿਲੇ। ਜੇ ਆਪਾਂ ਕੋਈ ਵੀ ਚੀਜ਼ ਲੋੜ ਤੋਂ ਵੱਧ ਦਿੰਦੇ ਆ ਤਾਂ ਵੀ ਨੁਕਸਾਨ ਕਰਦੀ ਆ, ਜੇ ਲੋੜ ਤੋਂ ਘੱਟ ਦਿੰਦੇ ਆ ਤਾਂ ਵੀ ਉਹ ਪਸ਼ੂ ਉਹ 'ਚ ਡੈਫੀਸ਼ੀਐਂਸੀ ਆਉਂਦੀ ਆ। ਤੇ ਹੁਣ ਇੱਥੇ ਆਪਣੇ ਫੀਡ ਨਾਲ ਕੋਈ ਪਾਊਡਰ ਪਾਇਆ ਕੁਲਵੀਰ ਆਪਾਂ?
ਫੀਡ ਨਾਲ ਕੁਛ ਨਹੀਂ ਪਾਇਆ ਜੀ, ਕੱਲੀ ਫੀਡ ਪਈ ਆ।
ਹਾਂ, ਕਿੰਨੀ ਫੀਡ ਦਿਨ ਦੀ ਕਿੰਨੀ ਫੀਡ ਪਾਉਂਦਾ ਸੀਗਾ?
ਫੀਡ ਦੀ ਤਾਂ 2 ਕਿਲੋ।
ਹਾਂ, 2 ਕਿੱਲੋ ਤੋਂ ਵੱਧ ਇਹ ਫੀਡ ਨਹੀਂ ਪੈਂਦੀ।
ਹਾਂਜੀ
ਆਪਾਂ ਹੀਫਰ ਫੀਡ ਹੈ ਜੋ ਕਿਸੇ ਵੀ ਪਸ਼ੂ ਨੂੰ ਆਪਾਂ 2 ਕਿੱਲੋ ਤੋਂ ਵੱਧ ਨਹੀਂ ਪਾਉਣੀ ਮੈਪਲੀ ਦੀ।
ਹਾਂਜੀ
ਇਹ 2 ਕਿੱਲੋ ਵਿੱਚ ਹੀ ਇਸ ਦੇ ਸਾਰੇ ਮਿਨਰਲ ਵਿਟਾਮਿਨ ਜਿੰਨੇ ਵੀ ਲੋੜਾਂ ਹੁੰਦੀਆਂ ਪਸ਼ੂ ਦੀਆਂ ਪੂਰੀਆਂ ਹੁੰਦੀਆਂ। ਔਰ ਕੋਈ ਵੀ ਇਸ ਤਰ੍ਹਾਂ ਦਾ ਪਸ਼ੂ ਜੇ ਹੀਟ ਨਹੀਂ ਆ ਰਹੀ, ਅੜਿਆ ਖੜਾ, ਤਾਂ ਉਸ ਨੂੰ ਇੱਕ ਵਾਰ ਮੈਪਲੀ ਦੀ ਹੀਫਰ ਫੀਡ ਜ਼ਰੂਰ ਟਰਾਈ ਕਰੋ।
ਹਾਂ, ਰਾਈਟ।
ਠੀਕ ਹੈ ਵੀ ਕੁਲਵੀਰ, ਹੋਰ ਕੋਈ ਗੱਲ ਕਹਿਣੀ ਚਾਹੋਗੇ?
ਹੋਰ ਜੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਆਹ ਮੇਰੀ ਮੱਝ ਹੈ ਜੀ, ਠੀਕ ਆ, ਇਹਨੂੰ ਮੈਂ ਆਪਣੀ ਲਿਆ ਕੇ ਪਾਈ ਆ ਟ੍ਰਾਂਜੈਕਸ਼ਨ ਤੁਹਾਡੇ ਤੋਂ 2450 ਵਾਲਾ ਗੱਟਾ, ਸ਼ਾਈਨਿੰਗ ਇਹਦੀ ਵੀ ਬਹੁਤ ਸੋਹਣੀ ਆਈ ਹੈ ਜੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਇਹਨੇ ਰਾਜੀ ਵੀ ਬਹੁਤ ਹੋਈ ਆ, weight ਵੀ ਵਧੀਆ ਬਣਿਆ, ਚੌਂਕ ਵੀ ਵਧੀਆ ਆਈ ਆ, ਤੇ ਆਹ ਦੇਖੋ ਲਾਉਣ ਵੀ ਬਹੁਤ ਲੱਗੀ।
ਹਾਂ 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 ਹਾਂ
ਇਹਨੂੰ ਮੈਂ ਪਾਉਣਾ 4 ਕਿਲੋ ਡੇਲੀ ਦੀ ਜੀ, ਠੀਕ ਹੈ।
ਠੀਕ ਹੈ। ਇਹਦਾ ਕਿੰਨਾ?
ਇਹਦੇ 15-16 ਦਿਨ ਰੁਪਏ ਆ ਜੀ ਹਜੇ ਦਿਨ ਪੂਰੇ ਹੋਣ ਹਜੇ ਸ਼ੁਰੂ ਕਰੀ ਆ।
ਹਾਂ, ਹਜੇ ਤਾਂ ਫਿਰ ਸ਼ੁਰੂ ਹੀ ਕਰੀਏ ਤੁਸੀਂ ਹਲੇ।
ਹਾਂਜੀ ਹਾਂਜੀ, ਇਹਦਾ ਵੀ ਰਿਜ਼ਲਟ ਬਹੁਤ ਸੋਹਣਾ ਆਇਆ ਜੀ।
ਹਾਂ, ਠੀਕ ਹੈ ਵੀਰ।
ਇਹਨੂੰ ਅਸੀਂ ਹੋਰ ਕੋਈ ਦਾਣਾ ਨਹੀਂ ਪਾਉਂਦੇ, ਕੋਈ ਤੇਲ ਨਹੀਂ ਚਾਰਦੇ, ਤੁਹਾਡੇ ਲਈ ਫੀਡ ਹੀ ਯੂਜ਼ ਕਰ ਰਹੇ ਹਾਂ ਜੀ।
ਠੀਕ ਹੈ, ਚਲੋ ਠੀਕ ਹੈ ਜੀ।
ਹਾਂਜੀ, ਕੋਈ ਪਾਊਡਰ ਨਹੀਂ ਇਹਨੂੰ ਪਾ ਰਹੇ, ਇਕੱਲੀ ਫੀਡ ਚੱਲ ਰਹੀ ਆ ਮੈਪਲੀ ਦੀ।
ਜੋ ਵੀਰ ਵੀਡੀਓ ਵਿੱਚ ਅਖੀਰ ਤੱਕ, ਹਾਂ, ਪਾਉਣਾ ਵੀ ਨਹੀਂ ਆਪਣੀ ਕਿਸੇ ਵੀ ਫੀਡ ਮੈਪਲੀ ਨਾਲ ਕੋਈ ਪਾਊਡਰ ਨਹੀਂ ਪਾਉਣਾ।
ਹਾਂਜੀ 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 ਹਾਂਜੀ
ਵੀਰ ਇਹ ਬਹੁਤ ਮਿਹਨਤੀ ਆ, ਮੁੜ ਕੇ ਨਾ ਭਿੱਜਿਆ ਪਿਆ ਦੇਖੋ, ਕੰਮ 'ਚ ਇੰਨਾ ਜ਼ਿਆਦਾ ਵਿਅਸਤ ਰਹਿੰਦਾ ਹੈਗਾ। ਤੇ ਇਹ ਦੇਖੋ ਇੰਨੀ ਮਿਹਨਤ ਕਰਦਾ ਜਦੋਂ ਬੰਦਾ ਫਿਰ ਵੀ ਪਸ਼ੂ ਨਾ ਬਣੇ ਹਨਾ, ਫਿਰ ਦੁੱਖ ਹੁੰਦਾ ਹੈਗਾ।
ਹਾਂਜੀ, ਠੀਕ ਹੈ ਬਾਈ ਜੀ।
ਤੇ ਠੀਕ ਆ ਵੀਰ ਕੁਲਵੀਰ, ਧੰਨਵਾਦ ਵੀਡੀਓ ਵਿੱਚ ਅਖੀਰ ਤੱਕ ਜੁੜੇ ਰਹਿਣ ਲਈ ਧੰਨਵਾਦ ਜੀ। ਫੀਡ ਰਾਹੀਂ ਫੀਡ ਬਾਰੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਕਰਨੀ ਹੈ ਤੁਸੀਂ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਨੰਬਰ 98721 87537। ਔਰ ਵੀਰ ਕੁਲਵੀਰ ਤੋਂ ਜੇ ਕੁਝ ਪੁੱਛਣਾ ਤੁਸੀਂ ਵੀ ਬਾਕੀ ਇਹ ਗੱਲ ਸਹੀ ਹੈ ਜਿਹੜੀਆਂ ਕਰੀਆਂ, ਤਾਂ ਕੁਲਵੀਰ ਆਪਣਾ ਨੰਬਰ ਬੋਲੀ ਵੀਰ,
9464128184 ਜੀ, 9464128184।
ਦੁਬਾਰਾ ਫੇਰ ਬੋਲ ਦੇ।
WhatsApp ਵੀ ਤੇ ਚੱਲਦਾ, ਠੀਕ ਹੈ, ਤੇ ਦੂਸਰਾ ਲੈਂਡਲਾਈਨ ਵੀ ਇਹੀ ਹੈ ਜੀ।
ਠੀਕ ਹੈ, ਹਾਂ ਠੀਕ ਹੈ ਜੀ। ਜੇ ਕੋਈ ਗੱਲ ਵੀਰ ਤੋਂ ਪੁੱਛਣੀ ਚਾਹੁੰਦੇ ਹੋ ਤੁਸੀਂ ਇਹਨਾਂ ਨਾਲ ਕਦੋਂ ਵੀ ਕਾਲ ਕਰਕੇ ਪੁੱਛ ਲੈਂਦੇ ਹੋ ਵੀ ਬਾਕੀ ਅਸਲੀਅਤ ਹੈ ਇੰਨੀਆਂ ਗੱਲਾਂ 'ਚ।
ਹਾਂਜੀ, Thank you ਜੀ।
ਠੀਕ ਹੈ ਜੀ, ਧੰਨਵਾਦ ਵੀਰੇ।